ਪੰਜਾਬ ਸਰਕਾਰ ਵੱਲੋਂ ਪੰਜਾਬ ਵਾਸੀਆਂ ਨੂੰ ਤੰਦਰੁਸਤ ਰੱਖਣ ਦੇ ਲਈ ਅਤੇ ਬਿਮਾਰੀਆਂ ਤੋਂ ਪੀੜਤਾਂ ਦੇ ਇਲਾਜ ਦੇ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਪਰੰਤੂ ਸਹੂਲਤਾਂ ਦੇਣ ਵਾਲੇ ਹੀ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਗਟਾਏ ਜਾ ਰਹੇ ਹਨ। ਉਸੇ ਲੜੀ ਦੇ ਤਹਿਤ ਅੱਜ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਰੱਖੇ ਗਏ HMIS ਪ੍ਰੋਜੈਕਟ ਦੇ ਕਰਮਚਾਰੀਆਂ ਵੱਲੋਂ ਪਿਛਲੇ ਕੁਝ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਦੇ ਰੋਸ ਦੇ ਵਿੱਚ ਰੋਸ ਧਰਨਾ ਲਗਾਇਆ ਹੋਇਆ ਹੈ, ਜਿਸ ਕਾਰਨ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਹਨ। ਜ਼ਿਕਰਯੋਗ ਹੈ ਕਿ ਕੁਝ ਮਹੀਨੇ ਪਹਿਲਾਂ ਵੀ ਤਨਖਾਹਾਂ ਨਾ ਮਿਲਣ ਦੇ ਰੋਸ ਵਜੋਂ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਕਰਮਚਾਰੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਸੀ ਅਤੇ ਕੁਝ ਦਿਨ ਚੱਲਿਆ, ਜਿਸ ਦੇ ਦੌਰਾਨ ਆਖਿਰਕਾਰ ਵਿਭਾਗ ਵੱਲੋਂ ਤਨਖਾਹ ਜਾਰੀ ਕਰ ਦਿੱਤੀ ਗਈ ਸੀ।
ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਤਨਖਾਹਾਂ ਬਹਾਲ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਬਹਾਲ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਿਹਤ ਵਿਭਾਗ ਹਾਏ ਹਾਏ, ਸਿਹਤ ਵਿਭਾਗ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਸਭ ਤੋਂ ਪਹਿਲਾਂ ਜੀ ਸਰ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਅੱਜ ਸਾਡੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਓਗੇ। ਇਹ ਧਰਨਾ ਜੀ ਸਰਕਾਰ ਨੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਪਾਇਲਟ ਬੇਸਿਸ ਪ੍ਰੋਜੈਕਟ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ 1/1/2024 ਤੋਂ ਜੀ। ਇਹ ਸਾਲ ਹੋ ਗਿਆ ਜੀ ਲਗਾਤਾਰ ਚੱਲ ਰਿਹਾ ਜੀ ਤੇ ਹੁਣ ਸਾਨੂੰ ਪਿਛਲੇ 5 ਮਹੀਨਿਆਂ ਤੋਂ ਲਗਾਤਾਰ ਹੋ ਚੱਲਿਆ ਜੀ, ਤਨਖਾਹ ਨਹੀਂ ਮਿਲੀ ਜੀ। ਇਸ ਕਰਕੇ ਅਸੀਂ ਇਹ ਧਰਨਾ ਲਾਇਆ ਜੀ। ਅਸੀਂ ਕਾਫੀ ਵਾਰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਚੁੱਕੇ ਹਾਂ ਜੀ, ਸਾਡੀ ਤਨਖਾਹ ਇੰਨਾ ਸਮਾਂ ਹੋ ਗਿਆ ਜੀ ਸਾਨੂੰ ਦੇ ਦਿਓ। ਅਸੀਂ ਦੂਜੇ ਮਹੀਨੇ ਤੋਂ ਰੌਲਾ ਪਾਈ ਜਾਂਦੇ ਹਾਂ, ਪਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਤਾਂ ਉੱਪਰ ਡਾਇਰੈਕਟਰ ਸਾਹਿਬ ਆਪਣੇ PHSC ਦੇ ਮੈਨੇਜਿੰਗ ਡਾਇਰੈਕਟਰ ਤੱਕ ਵੀ ਅਸੀਂ ਗੱਲਾਂ ਪਹੁੰਚਾਈਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅੱਕ ਹਾਰ ਕੇ ਸਾਨੂੰ ਹੁਣ ਧਰਨਾ ਲਾਉਣ ਤੇ ਮਜਬੂਰ ਹੋਏ ਆ ਜੀ। ਹੁਣ ਅਸੀਂ ਮਤਲਬ ਇੱਕ ਹਫ਼ਤਾ ਲਗਾਤਾਰ ਸਵੇਰ 9 ਤੋਂ ਲੈ ਕੇ 12 ਵਜੇ ਤੱਕ ਡਿਊਟੀ ਕਰਾਂਗੇ। ਉਸ ਤੋਂ ਬਾਅਦ 12 ਤੋਂ 3 ਵਜੇ ਤੱਕ ਧਰਨਾ ਲਾਵਾਂਗੇ। ਜਿਹੜੀਆਂ ਸਾਡੀਆਂ ਐਮਰਜੈਂਸੀ ਸੇਵਾਵਾਂ ਸੀ, ਜਿਹੜੀਆਂ ਈਵਨਿੰਗ 'ਚ ਆਪਣਾ ਨਾਈਟ ਜਿਹੜੇ ਬੰਦੇ ਸਾਡੇ ਕਰਦੇ ਆ ਜੀ, ਤੇ ਉਹ ਬੰਦ ਰਹਿਣਗੀਆਂ ਜੀ।
ਪਹਿਲਾਂ ਵੀ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਉਹਦੇ ਫਿਰ ਮਸਲਾ ਕੀ ਹੱਲ ਹੋਇਆ?
ਪਹਿਲਾਂ ਵੀ ਸਾਡਾ ਇਸ ਤਰ੍ਹਾਂ ਹੀ ਤਨਖਾਹ ਰੁਕ ਗਈ ਸੀ 6 ਮਹੀਨੇ ਜੀ। ਉਦੋਂ ਵੀ ਅਸੀਂ ਧਰਨਾ ਲਾਇਆ ਸੀਗਾ ਜੀ ਤੇ ਉਦੋਂ ਪਰ ਸਾਨੂੰ 6 ਮਹੀਨਿਆਂ ਦੀ ਇਕੱਠੀ ਤਨਖਾਹ ਦੇ ਦਿੱਤੀ ਗਈ ਸੀ ਜੀ। ਉਸ ਤੋਂ ਬਾਅਦ ਸਾਨੂੰ ਐਂ ਕਹਿ ਦਿੱਤਾ ਗਿਆ ਵੀ ਤੁਹਾਨੂੰ ਅਗਲੀ ਵਾਰੀ ਜਿਹੜੀ ਤਨਖਾਹ ਮਿਲਣੀ ਆ ਉਹ 6 ਮਹੀਨਿਆਂ ਬਾਅਦ ਹੀ ਮਿਲੂਗੀ। ਪਰ ਹੁਣ 6 ਮਹੀਨੇ ਵੀ ਲਗਭਗ ਹੋਣ ਵਾਲੀ ਹੈ ਜੀ, ਨੇੜੇ ਹੀ ਹੈ ਜੀ, ਤੇ ਪਰ ਸਾਡਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ। ਆ ਮਰੀਜ਼ ਵਿਚਾਰੇ ਖੱਜਲ ਖੁਆਰ ਹੋ ਰਹੇ ਆ ਜੀ। ਆਹ ਵੇਖ ਲਓ ਕਿੰਨੀ ਜਨਤਾ ਖੜੀ ਆ, OPD ਦੇ ਮੂਹਰੇ ਕਿੰਨ ਪਰਚੀਆਂ ਕਟਾਈ ਜਾਂਦੇ, ਉੱਥੇ ਕਿੰਨੀ ਜਨਤਾ ਖੜੀ ਆ, ਟੈਸਟ ਉਹ ਬੰਦ ਹੋਏ ਪਏ ਆ ਜੀ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ। ਸਾਡੀ ਮਜਬੂਰੀ ਆ ਜੀ, ਅਸੀਂ ਵੀ ਘਰ ਪਰਿਵਾਰ ਵਾਲੇ ਹੈਗੇ ਆ ਜੀ, ਦੂਰੋਂ ਨੇੜੇ ਚੱਲ ਕੇ ਆਉਣੇ ਆ ਸਾਰੇ। ਨਿੱਤ ਰੋਜ਼ ਕਿਰਾਇਆ 100 ਰੁਪਈਆ ਹਰੇਕ ਬੰਦੇ ਦਾ ਲੱਗਦਾ ਜੀ, ਤੇ ਇਸ ਕਰਕੇ ਸਾਨੂੰ ਜਮਾਂ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ ਜੀ।
ਜੇ ਗੱਲ ਕਰੀਏ ਤੁਹਾਨੂੰ ਜਿਹੜੀ ਤਨਖਾਹ ਮਿਲਦੀ ਸੀ, ਕਿਹੜੇ ਫੰਡ ਰਾਹੀਂ ਮਿਲਦੀ ਸੀ?
ਇਹ ਪਹਿਲਾਂ ਤਾਂ ਜੀ ਜਿਹੜਾ ਇਹ ਸਿਸਟਮ ਬਣਾਇਆ ਸੀ ਉਹ PHSC ਦੇ ਮੈਨੇਜਿੰਗ ਡਾਇਰੈਕਟਰ ਵੱਲੋਂ ਚਲਾਇਆ ਗਿਆ ਪ੍ਰੋਜੈਕਟ ਸੀਗਾ। ਉਹਨਾਂ ਨੇ ਕੁਝ ਫੰਡ ਦਿੱਤੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ERF ਦੇ ਵਿੱਚੋਂ ਦਿੱਤੇ ਸੀਗੇ ਜੀ, ਤੇ ਹੁਣ ਬਾਰੇ ਅਜੇ ਕੋਈ ਦੱਸਿਆ ਨਹੀਂ ਗਿਆ ਜੀ ਸਾਨੂੰ ਕੋਈ। ਸਾਰਾ ਕੁਝ ਸਮਝੋ ਬਾਹਰ ਹੀ ਆ ਜੀ ਸਾਡੇ ਤਾਂ ਕੋਈ।
ਸਰ, ਮੇਰਾ ਨਾਂ ਕਰਮਜੀਤ ਕੌਰ ਆ। ਮੈਂ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਕੰਪਿਊਟਰ ਆਪਰੇਟਰ ਦੀ ਪੋਸਟ 'ਤੇ ਹਾਂ। ਸਰ, ਸਾਡਾ ਮਸਲਾ ਹੈਗਾ, ਸਾਨੂੰ ਨਾ 5 ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ ਹੈਗੀ। HMIS project ਦੇ ਅੰਡਰ ਅਸੀਂ ਕੰਮ ਕਰਦੇ ਪਏ ਹਾਂ। ਪਿਛਲੀ ਵਾਰ ਵੀ ਸਾਨੂੰ 5-6 ਮਹੀਨਿਆਂ ਦੀ ਇਕੱਠੀ ਸੈਲਰੀ ਮਿਲੀ ਸੀ। ਸਰ, ਸਾਡਾ ਹਜੇ ਤੱਕ ਕੋਈ ਸੋਲਿਊਸ਼ਨ ਨਹੀਂ ਹੋਇਆ ਪਰਮਾਨੈਂਟ, ਪਰ ਮੰਥਲੀ ਸਾਨੂੰ ਇਨਕਮ ਮਿਲੇ, ਸੈਲਰੀ ਮਿਲੇ ਸਾਡੀ। ਅਤੇ ਸਾਨੂੰ ਹਰ ਵਾਰੀ ਧਰਨਾ ਲਾ ਕੇ ਸੈਲਰੀ ਮਿਲਦੀ ਹੈ ਜੀ। ਸਾਡਾ ਬਜਟ ਤਾਂ ਕੋਈ ਨਹੀਂ ਹੈਗਾ ਗਾ ਵੀ ਸਾਨੂੰ ਟਾਈਮ ਟੂ ਟਾਈਮ ਆਵੇ। ਅਸੀਂ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕੀਤੀ ਆ, ਸਿਵਲ ਸਰਜਨ ਸਾਹਿਬ ਨਾਲ ਵੀ ਕੀਤੀ ਆ, SMO sir ਨੂੰ ਵੀ ਅਸੀਂ ਕਿਹਾ। ਇਹ ਕਹਿੰਦੇ ਵੀ ਸਰ ਸਾਡਾ ਪ੍ਰੋਸੈਸ ਚੱਲ ਰਿਹਾ, ਚੱਲ ਰਿਹਾ, ਪਰ ਉੱਪਰ ਹਾਈ ਲੈਵਲ 'ਤੇ ਸਾਡਾ ਇਸ 'ਤੇ ਕੋਈ ਵੀ ਕੰਮ ਨਹੀਂ ਹੋ ਰਿਹਾ ਇਸ ਪ੍ਰੋਜੈਕਟ 'ਤੇ। ਅਤੇ ਅਸੀਂ ਸਰਕਾਰ ਦੀ ਅਸੀਂ ਇਹੀ ਡਿਮਾਂਡ ਕਰਦੇ ਹਾਂ ਸਰ, ਜੇ ਚਲਾਇਆ ਤਾਂ ਇਸ ਨੂੰ ਪ੍ਰੋਪਰ ਚਲਾਓ, ਠੀਕ ਹੈ, ਤਾਂ ਕਿ ਸਾਨੂੰ ਵੀ ਰੁਜ਼ਗਾਰ ਮਿਲਿਆ ਰਹੇ।
ਪਹਿਲਾਂ ਜਦੋਂ ਧਰਨਾ ਲਗਾਇਆ ਸੀ, ਫਿਰ ਕਿਸ ਤਰ੍ਹਾਂ ਸੈਲਰੀ ਮਿਲੀ?
ਸਰ, ਜਦੋਂ ਧਰਨਾ ਲਾਇਆ ਸੀ ਫਿਰ ਹੀ ਬਜਟ ਰਿਲੀਜ਼ ਹੋਇਆ ਸੀ ਸਰ, ਫਿਰ ਸਾਡੀ ਸੈਲਰੀ ਆਈ ਸੀ।
ਹੁਣ ਕੀ ਮੰਗ ਕਰਦੇ ਹੋ?
ਸਰ, ਅਸੀਂ ਤਾਂ ਮੰਗ ਆਪਣੀ ਸੈਲਰੀ ਦੀ ਕਰਦੇ ਹਾਂ ਸਰ, ਸਾਨੂੰ ਪਰ ਮੰਥ ਸੈਲਰੀ ਮਿਲਣੀ ਚਾਹੀਦੀ ਹੈ।
ਸਰ, ਮੇਰਾ ਨਾਮ ਅਮਨਦੀਪ ਕੌਰ ਹੈ ਜੀ। ਮੈਂ ਸਿਵਲ ਹਸਪੀਟਲ 'ਚ ਕੰਪਿਊਟਰ ਆਪਰੇਟਰ ਦੀ ਪੋਸਟ 'ਤੇ ਹਾਂ ਅਤੇ ਅਸੀਂ ਸਰ ਪਾਇਲਟ ਪ੍ਰੋਜੈਕਟ ਚਲਾਇਆ ਗਿਆ ਸੀ, ਉਹਦੇ ਅੰਡਰ ਅਸੀਂ ਰੱਖੇ ਗਏ ਸੀਗੇ ਅਤੇ ਪਿਛਲੀ ਵਾਰ ਵੀ ਸਾਨੂੰ ਇਹੀ ਚੱਕਰ ਸੀਗਾ। ਸਾਡੀ ਪਹਿਲਾਂ ਵੀ ਵਨ ਟਾਈਮ ਸੈਟਲਮੈਂਟ ਆਈ ਸੀਗੀ ਵੀ ਉਹ ਸਾਨੂੰ ਫੇਰ ਕੇਰਾਂ ਉਹਨਾਂ ਨੇ ਪੈਸੇ ਪਾ ਤੇ, ਪਰ ਸਾਡਾ ਪੱਕਾ ਸੋਲਿਊਸ਼ਨ ਉਹਨਾਂ ਨੇ ਉਦੋਂ ਵੀ ਨਹੀਂ ਕੀਤਾ ਸੀ। ਚਲੋ ਅਸੀਂ ਉਸ ਟਾਈਮ ਉੱਠ ਖੜ੍ਹੇ, ਉਸ ਟਾਈਮ ਸਾਨੂੰ ਇਹ ਕਿਹਾ ਗਿਆ ਸੀ ਵੀ ਤੁਹਾਡਾ ਅੱਗੇ ਤੋਂ ਚਲੋ ਰੈਗੂਲਰ ਆਉਣ ਲੱਗ ਜੂਗੀ, ਪਰ ਫੇਰ ਤੋਂ ਸਾਨੂੰ ਸਰ 4 ਮਹੀਨੇ ਹੋ ਗਏ ਆ ਟੋਟਲ ਇਸ ਟਾਈਮ ਵੀ 4 ਮਹੀਨੇ ਤੋਂ ਸਾਨੂੰ ਸੈਲਰੀ ਨਹੀਂ ਮਿਲੇਗੀ। ਅਸੀਂ ਜੇ ਕਿਸੇ ਕੋਲੇ ਜਾ ਕੇ ਕਹਿੰਦੇ ਹਾਂ ਤਾਂ ਸਾਨੂੰ ਅੱਗੋਂ ਇਹਨਾਂ ਨੇ ਇਹ ਕਿਹਾ ਵੀ ਤੁਸੀਂ ਕੰਮ ਕੀ ਕਰਦੇ ਹੋ। ਸਰ, ਜਦੋਂ ਸਿਸਟਮ ਨਹੀਂ ਚੱਲਦਾ ਔਨਲਾਈਨ, ਸਾਡਾ ਅਸਲੀ ਕੰਮ ਇਹ ਹੈ ਵੀ ਅਸੀਂ ਸਾਰੀ ਰਿਪੋਰਟਸ ਵਗੈਰਾ ਔਨਲਾਈਨ ਚੜ੍ਹਾਉਣੀ ਆ, ਠੀਕ ਹੈ। ਜਦੋਂ ਸਿਸਟਮ ਨਹੀਂ ਚੱਲਦਾ ਫਿਰ ਅਸੀਂ ਰਿਪੋਰਟ ਕਾਹਤੇ ਚਲਾਈਏ? ਉਹੀ ਸਾਡੇ ਤੋਂ ਮੈਨੂਅਲੀ ਵਰਕ ਲਿਆ ਜਾਂਦਾ, ਉਹ ਸਾਡਾ ਕਿਸੇ ਨੂੰ ਦਿਖਦਾ ਨਹੀਂ ਸਰ। ਉਹੀ ਚੱਕਰ ਆ ਨਾ, ਬਾਅਦ 'ਚ ਸਾਨੂੰ ਕਹਿ ਦਿੰਦੇ ਤੁਸੀਂ ਕੰਮ ਕੀ ਕਰਦੇ ਹੋ। ਕੰਮ ਸਾਡਾ ਮੈਨੂਅਲ ਆ, ਉਹ ਸਾਡਾ ਕਿਸੇ ਨੂੰ ਨਹੀਂ ਦਿਖਦਾ। ਹੁਣ ਅਸੀਂ ਈਵਨਿੰਗ ਡਿਊਟੀ ਵੀ ਕਰਦੇ ਹਾਂ, ਨਾਈਟ ਵੀ ਕਰਦੇ ਹਾਂ ਸਰ। ਸਾਡੇ ਸਿਕਿਉਰਿਟੀ ਰੀਜ਼ਨਸ ਕਰਕੇ ਅਸੀਂ ਨਾਈਟ ਡਿਊਟੀ ਬੰਦ ਕੀਤੀ ਆ ਆਪਦੀ। ਸਾਨੂੰ ਇਹ ਸੀਗਾ ਵੀ ਸਾਡੀ ਸਿਕਿਉਰਿਟੀ ਸਾਨੂੰ ਚਾਹੀਦੀ ਆ ਉੱਥੇ। ਜਦੋਂ ਸਿਕਿਉਰਿਟੀ ਵਾਲਾ ਬੰਦਾ ਆਊਗਾ, ਅਸੀਂ ਨਾਈਟ ਵੀ ਕਰਾਂਗੇ, ਪਰ ਫਿਰ ਵੀ ਸਾਨੂੰ ਐਂ ਕਹਿ ਦਿੰਦੇ ਵੀ ਤੁਸੀਂ ਨਾਈਟਾਂ ਤਾਂ ਬੰਦ ਕਰਤੀ ਹੈ। ਸਰ, ਕੋਈ ਉੱਨੀ ਇੱਕੀ ਹੁੰਦੀ ਹੈ ਇੱਥੇ, ਸਾਨੂੰ ਕੋਈ ਵੀ ਨਾਲ ਖੜ੍ਹਨ ਵਾਲਾ ਕੋਈ ਹੋਊਗਾ? ਜਦੋਂ ਇਹ ਕਹਿ ਦਿੰਦੇ ਆ ਵੀ ਤੁਸੀਂ ਨਾਈਟਾਂ ਬੰਦ ਕੀਤੀਆਂ, ਅਸੀਂ ਈਵਨਿੰਗ ਵੀ ਕਰਦੇ ਹਾਂ। ਅਸੀਂ ਹੁਣ ਧਰਨੇ ਵਿੱਚ ਅਸੀਂ ਹੁਣ 12 ਤੋਂ 3 ਕੀਤਾ ਸੀ, ਪਰ ਹੁਣ ਅਸੀਂ ਐਮਰਜੈਂਸੀ ਸੇਵਾਵਾਂ ਵੀ ਬੰਦ ਕੀਤੀਆਂ ਸਰ।
ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਿਆ ਸਿਕਿਉਰਿਟੀ ਦੀ ਮੰਗ ਕੀਤੀ ਸੀ, ਕੀ ਸਮੱਸਿਆਵਾਂ ਦਾ ਸੀ, ਕਾਹਦੇ ਵਾਸਤੇ ਮੰਗੀ ਸੀ?
ਜੀ ਸਰ। ਸਰ, ਉੱਥੇ ਕੁਛ ਜੈਂਟਸ ਲੋਕ ਆ ਕੇ OPD ਦੇ ਸਾਹਮਣੇ ਅਬਿਊਜ਼ਿਵ, ਗਲਤ ਹਰਕਤਾਂ ਕਰਦੇ ਸਰ। ਅਸੀਂ ਕੋਈ ਸਾਡੇ 'ਚੋਂ ਹੈਗੇ ਆ ਵੀ ਸਰ, ਕੱਲੀ ਕੱਲੀ ਲੇਡੀ ਲਾਉਂਦੀ ਆ ਉੱਥੇ ਡਿਊਟੀ। ਸਰ, ਇੱਕ ਤਾਂ ਅਲੱਗ ਤੋਂ ਆ ਜਾਂਦਾ ਜੀ, ਉੱਥੇ ਕੋਈ ਪ੍ਰੋਟੈਕਸ਼ਨ ਵਗੈਰਾ ਕੁਛ ਨਹੀਂ ਗੀ। ਗੇਟ ਖੁੱਲ੍ਹਾ, ਜਿਹੜਾ ਕੋਈ ਮਰਜ਼ੀ ਅਗਲਾ ਸਪਰੇਅ ਮਾਰੇ ਮੂੰਹ 'ਤੇ। ਉਹ ਸਾਨੂੰ ਖਿੜਕੀ ਖੋਲ੍ਹ ਕੇ ਰੱਖਣੀ ਪੈਂਦੀ ਰਾਤ ਨੂੰ। ਅਗਲੇ ਦਾ ਕੀ ਪਤਾ ਵੀ ਕੀ ਕੁਛ ਕਰੂ, ਕੀ ਨਹੀਂ ਕਰੂ। ਇੱਕ ਲੋਕ ਆ ਸਰ, ਉਹ ਆਪਾਂ ਨੂੰ ਵੀ ਪਤਾ ਵੀ ਇੱਕ ਇੱਟ ਮਾਰੀ ਤਾਂ ਟੁੱਟ ਜਾਣਾ।
ਇਹ ਆਪਣੇ ਸਿਹਤ ਵਿਭਾਗ ਦੇ ਜਿਹੜੇ ਕਰਮਚਾਰੀ ਅਧਿਕਾਰੀ ਸੀ, ਉਹਨਾਂ ਦੇ ਧਿਆਨ 'ਚ ਲਿਆਂਦੀ ਸੀ ਗੱਲ ਤੁਹਾਡੇ?
ਜੀ ਸਰ, ਅਸੀਂ ਲਿਆਂਦੀ ਸੀ। ਇਸੇ ਰੀਜ਼ਨਸ ਕਰਕੇ ਸਾਡੇ SMO ਸਾਹਿਬ ਨੇ ਉਹ ਡਿਊਟੀਆਂ ਬੰਦ ਕੀਤੀਆਂ ਸੀ। ਰਿਟਨ 'ਚ ਸਾਡੇ ਉਹ ਨਿਕਲੇ ਵੀ ਆ ਜੀ।
ਮੈਡਮ, ਜੇ ਗੱਲ ਕਰੀਏ ਤਾਂ ਤੁਹਾਡੇ ਕਿੰਨੇ ਕੁ ਫਰੀਦਕੋਟ ਦੇ ਵਿੱਚ EMPLOYEE ਹੈਗੇ ਜਿਹਨਾਂ ਨੂੰ ਸੈਲਰੀ ਨਹੀਂ ਮਿਲੀ ਹੋਈ?
ਸਰ, ਅਸੀਂ 24 ਜਣੇ ਆ ਜੀ। ਇੱਕ ਇੱਕ ਅੱਧਾ ਜਣਾ ਪਤਾ ਨਹੀਂ ਹੋਰ ਹੋਊਗਾ ਜਾਂ ਬਾਕੀ ਸਾਡੇ ਦੋ ਤਿੰਨ 24 ਜਣੇ ਹੈਗੇ ਆ ਜਿਨ੍ਹਾਂ ਦੀਆਂ ਸਾਡੀਆਂ ਸੈਲਰੀਆਂ ਰਹਿੰਦੀਆਂ ਹਜੇ।
ਅਗਲਾ ਫਿਰ ਪ੍ਰੋਗਰਾਮ ਕੀ ਲਿਖਿਆ ਹੋਇਆ ਹੈ?
ਸਰ, ਅਸੀਂ ਕੇਰਾਂ ਦਾ ਹੀ ਅੱਧੇ ਦਿਨ ਦੀ ਕੀਤੀ ਹੈ ਜੀ ਹੜਤਾਲ, 12 ਤੋਂ 3 ਵਜੇ, 12 ਤੋਂ ਬਾਅਦ ਦੀ। ਪਰ ਅਸੀਂ ਜੇ 10 ਕੁ ਦਿਨ ਦੇਖਦੇ ਹਾਂ ਸਰ, ਨਹੀਂ ਫਿਰ ਅਸੀਂ ਪੂਰੀ ਹੜਤਾਲ ਕਰਾਂਗੇ।
ਮੈਂ doctor Paramjit Singh Brar, SMO civil ਹਸਪਤਾਲ ਫਰੀਦਕੋਟ। ਕਿਉਂਕਿ ਸਾਡੇ ਇਹ 23 ਬੱਚੇ ਰੱਖੇ ਗਏ ਸੀਗੇ ਪਿਛਲੇ ਸਾਲ ਵਿੱਚ, ਇਹਨਾਂ ਨੂੰ ਪਾਇਲਟ ਪ੍ਰੋਜੈਕਟ ਦੇ ਅੰਡਰ 24 ਆਵਰ ਸਰਵਿਸ ਚਲਾਉਣ ਦੇ ਅਧੀਨ ਰੱਖਿਆ ਗਿਆ ਸੀ ਤੇ ਇਹਨਾਂ ਦੀ ਬਜਟ ਦੀ ਬਾਰ-ਬਾਰ ਪ੍ਰੋਬਲਮ ਆਉਂਦੀ ਹੈ। ਪਹਿਲਾਂ ਵੀ ਇਹਨਾਂ ਨੇ ਪਿਛਲੀ ਵਾਰ ਵੀ ਅਗਸਤ ਦੇ ਵਿੱਚ, ਸਤੰਬਰ ਦੇ ਵਿੱਚ ਧਰਨਾ ਦਿੱਤਾ ਸੀਗਾ ਜੀ। ਉਦੋਂ ਵੀ ਇਹਨਾਂ ਨੇ ਧਰਨੇ ਤੋਂ ਬਾਅਦ ਹੀ ਪੇ ਰਿਲੀਜ਼ ਕੀਤੀ ਗਈ ਸੀ ਤੇ ਹੁਣ ਵੀ ਇਹਨਾਂ ਨੇ ਬਾਰ-ਬਾਰ, ਮੇਰੀ ਵੀ ਬਾਰ-ਬਾਰ ਬਹੁਤ ਵਾਰੀ ਗੱਲ ਹੋ ਚੁੱਕੀ ਉੱਪਰ ਤੇ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ। ਬਾਕੀ ਉਹ ਕਹਿ ਰਹੇ ਕਿ ਬਜਟ ਆ ਜਾਊਗਾ ਇਹਨਾਂ ਦਾ ਜੀ, ਤੇ ਪਰ ਸਾਨੂੰ ਹਜੇ ਤੱਕ ਬਜਟ ਪ੍ਰਾਪਤ ਨਹੀਂ ਹੋਇਆ। ਇਸ ਕਰਕੇ ਇਹਨਾਂ ਵਿਚਾਰਿਆਂ ਨੇ ਮਜਬੂਰ ਹੋ ਕੇ ਧਰਨਾ ਰੱਖਿਆ, ਪਰ ਇਹ ਫੁੱਲ ਟਾਈਮ ਦਾ ਧਰਨਾ ਕਹਿੰਦੇ ਸੀ। ਮੈਂ ਇਹਨਾਂ ਨੂੰ ਸ਼ੋਰ ਕੀਤਾ ਕਿ ਵੀ ਤੁਸੀਂ ਹਜੇ 12 ਵਜੇ ਤੱਕ ਆਪਣਾ ਕੰਮ ਕਰੋ, ਉਸ ਤੋਂ ਬਾਅਦ ਆਪਣਾ ਧਰਨਾ ਅੱਧਾ ਟਾਈਮ ਕੰਮ ਕਰ ਲਿਆ ਕਰੋ, ਅੱਧਾ ਟਾਈਮ ਆਪਣਾ ਧਰਨਾ ਦੇ ਦਿਓ। ਤੇ
ਸਰ, ਜਿਹੜੇ ਫਿਰ ਇਹਨੇ ਧਰਨੇ ਤੇ ਬੈਠ ਕੇ ਜਿਹੜੇ ਕਰਮਚਾਰੀ ਕੋਈ ਦਿੱਕਤ ਨਹੀਂ ਦਿੱਤੀ, ਸੁਵਿਧਾਵਾਂ ਜਿਹੜੀਆਂ ਬੰਦ ਹੋਈਆਂ ਨੇ?
ਉਹ ਤਾਂ ਚੱਲ ਰਹੀਆਂ ਸਭ ਦਾ। ਉਹ ਤਾਂ ਅਸੀਂ ਬੰਦੇ ਆਪਣੇ ਆਪ ਮੈਨ ਪਾਵਰ ਹੋਰ ਕਿਤੋਂ ਟ੍ਰਾਂਸਫਰ ਕਰਕੇ, ਜਿਸ ਤਰ੍ਹਾਂ OPD ਦੇ ਵਿੱਚ ਹੈ, ਐਮਰਜੈਂਸੀ ਦੇ ਵਿੱਚ ਹੈ, ਫਾਰਮੇਸੀ ਦੇ ਵਿੱਚ ਹੈ, ਲੈਬ ਦੇ ਵਿੱਚ ਹੈ, ਤੇ ਕਿਉਂਕਿ ਕੰਮ ਤਾਂ ਅਫੈਕਟ ਜ਼ਰੂਰ ਹੋਇਆ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਕੰਮ ਅਫੈਕਟ ਹੋਇਆ। ਜਿੱਥੇ ਸਾਡੀ 24 ਆਵਰ ਲੈਬ ਚੱਲਦੀ ਸੀ, ਉਹ ਅਫੈਕਟ ਹੋਈ ਹੈ। 24 ਆਵਰ ਸਾਡੀ ਚੱਲਦੀ ਸੀਗੀ, ਫਾਰਮੇਸੀ ਚੱਲਦੀ ਸੀ, ਉਹ ਤੇ ਵੀ ਅਸਰ ਪੈ ਰਿਹਾ।
ਸਰ, ਇੱਕ ਇਹਨਾਂ ਨੇ ਦੋਸ਼ ਲਗਾਏ ਹੈਗੇ ਆ ਵੀ ਰਾਤ ਦੇ ਸਮੇਂ ਜਿਹੜੇ 24 ਘੰਟੇ ਦੀ ਜਿਹੜੀ ਡਿਊਟੀ ਸੀਗੀ, ਉਹਦੇ ਵਿੱਚ ਸਰ ਥੋੜੀ ਸਿਕਿਉਰਿਟੀ ਦੀ ਸਮੱਸਿਆ ਨਾ ਆਉਣ ਕਾਰਨ ਮਹਿਲਾਵਾਂ ਜਿਹੜੀਆਂ ਹੁੰਦੀਆਂ ਸੀ, ਲੜਕੀਆਂ ਸੀਗੀਆਂ, ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਕਿਉਂਕਿ ਸਿਕਿਉਰਿਟੀ ਸਮੱਸਿਆ ਤਾਂ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਅਸੀਂ ਪੀਸੀਐਮਐਸ ਡਾਕਟਰ ਵੀ ਬੜੀ ਵਾਰ ਧਰਨੇ ਦੇ ਚੁੱਕੇ। ਪੀਸੀਐਮਐਸ ਡਾਕਟਰ ਕੁੜੀ ਨਾਲ ਵੀ ਇੱਕ ਇਸ ਤਰ੍ਹਾਂ ਕਲਕੱਤੇ, ਤੁਹਾਨੂੰ ਪਤਾ ਕਿ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਕਿ ਉਹਦੇ ਵਿੱਚ ਵੀ ਇਹ ਪ੍ਰੋਬਲਮ ਆਈ ਸੀਗੀ। ਅਸੀਂ ਬਾਰ-ਬਾਰ ਸਿਕਿਉਰਿਟੀ ਬਾਰੇ ਕਹਿ ਰਹੇ ਹਾਂ, ਉਹ ਸਾਨੂੰ ਭਰੋਸਾ ਤਾਂ ਕਿਤੇ ਕੈਮਰੇ ਲਾਏ ਜਾਣਗੇ, ਸਿਕਿਉਰਿਟੀ ਵਾਲੇ ਲਾਏ ਜਾਣਗੇ। ਅਸੀਂ ਕਈ ਵਾਰੀ ਇੱਥੇ ਪੁਲਿਸ ਚੌਂਕੀ ਵਾਸਤੇ ਵੀ ਡਿਮਾਂਡ ਕੀਤੀ ਹੈ, ਪਰ ਹਜੇ ਤੱਕ ਇੱਦਾਂ ਦਾ ਕੁਛ ਹੋਇਆ ਨਹੀਂ ਗਾ ਜੀ।